Punjab sarkar ਦਾ ਬਹੁਤ ਜੰਗੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਉਹਦੇ 'ਚ ਜਿਹੜੇ ਨਸ਼ਾ ਸਪਲਾਇਰ ਨੇ, ਪੈਡਲਰ ਨੇ, ਸਮਗਲਰਸ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਅੱਜ ਦਾ ਜਿਹੜਾ ਮੇਨ ਮਕਸਦ ਹੈਗਾ ਕਿ ਜਿਹੜੇ ਕੰਜ਼ੰਪਸ਼ਨ ਪੁਆਇੰਟ ਹੈ, ਉਹਨਾਂ ਨੂੰ ਟਰੈਕ ਕਰਕੇ ਕੰਜ਼ਿਊਮਰ ਨੂੰ ਫੜਿਆ ਜਾਵੇ ਔਰ ਉਹਦਾ ਡੋਪ ਕਰਾਇਆ ਜਾਵੇ ਤੇ ਔਰ ਅੱਗੇ ਪ੍ਰੋਸੀਡਿੰਗ ਕੀਤੀ ਜਾਵੇ।
ਜਿਹੜੇ ਨਸ਼ਾ ਲੈਣ ਦੇ ਆਦੀ ਨੇ, ਉਹਨਾਂ ਨੂੰ ਮਰੀਜ਼ ਜਾਂ ਪੇਸ਼ੈਂਟ ਵਜੋਂ ਦੇਖਿਆ ਜਾਵੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਤੇ ਓਟ ਸੈਂਟਰਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਵੇ ਤਾਂ ਕਿ ਉਹ ਮੁੱਖ ਧਾਰਾ 'ਚ ਸ਼ਾਮਿਲ ਹੋ ਸਕਣ। ਦੇਖੋ ਜੀ, ਮਾਨਯੋਗ DGP Punjab ਦੇ ਬਿਲਕੁਲ ਕਲੀਅਰ ਗਾਈਡਲਾਈਨ ਨੇ ਕਿ ਜਿਹੜਾ punjab sarkar ਦਾ ਬਹੁਤ ਜੰਗੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ 'ਚ ਜਿਹੜੇ ਨਸ਼ਾ ਸਪਲਾਇਰ ਨੇ, ਪੈਡਲਰ ਨੇ, ਸਮਗਲਰਸ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਪਰ ਜਿਹੜੇ ਨਸ਼ਾ ਲੈਣ ਦੇ ਆਦੀ ਨੇ, ਉਹਨਾਂ ਨੂੰ ਮਰੀਜ਼ ਜਾਂ ਪੇਸ਼ੈਂਟ ਵਜੋਂ ਦੇਖਿਆ ਜਾਵੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਤੇ ਓਟ ਸੈਂਟਰਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਵੇ ਤਾਂ ਕਿ ਉਹ ਮੁੱਖ ਧਾਰਾ 'ਚ ਸ਼ਾਮਿਲ ਹੋ ਸਕਣ। ਅੱਜ ਸਾਰੇ ਪੰਜਾਬ 'ਚ ਕਾਸੋ ਆਪਰੇਸ਼ਨ ਨੇ ਜੀ। ਪਟਿਆਲਾ ਜ਼ਿਲ੍ਹੇ 'ਚ ਵੀ 25 ਤੋਂ ਜ਼ਿਆਦਾ ਥਾਵਾਂ ਤੇ ਸਾਡੀਆਂ ਟੀਮਾਂ ਕਾਸੋ ਆਪਰੇਸ਼ਨ ਕਰ ਰਹੀਆਂ ਤੇ ਇੱਥੇ ਰੇਲਵੇ ਸਟੇਸ਼ਨ ਦੇ ਬੈਕ ਸਾਈਡ ਤੇ ਮੈਂ ਤੇ SP city, DSP city 1 ਦੀ ਟੀਮ ਨੇ ਖੁਦ ਕਾਸੋ ਕੀਤਾ ਹੈ ਤੇ ਅੱਗੇ ਵੀ ਇਹ ਮੁਹਿੰਮ ਜਿਹੜੀ ਆ ਜੰਗੀ ਪੱਧਰ ਤੇ ਜਾਰੀ ਰਹੂਗੀ।
ਸਰ, ਇੰਟਰ ਸਟੇਟ ਬਾਰਡਰ ਜਿਹੜੇ ਹੈਗੇ ਨੇ, ਉੱਥੇ ਵੀ ਚੈਕਿੰਗ ਵਗੈਰਾ ਕੀਤੀ ਹੈ?
ਉਹ ਵੀ ਸਾਡਾ ਰੂਟੀਨ ਫੀਚਰ ਹੈ ਜੀ। ਅਸੀਂ ਆਪਣੇ ਇੰਟਰ ਸਟੇਟ, ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਲਗਾਤਾਰ ਰਿਕਵਰੀਆਂ ਕਰਦੇ ਰਹੇ ਹਾਂ ਤੇ ਅੱਗੇ ਵੀ ਮੇਰੀ ਪਬਲਿਕ ਨੂੰ ਵੀ ਇਹ ਅਪੀਲ ਆ ਕਿ ਸੇਫ ਪੰਜਾਬ ਹੈਲਪਲਾਈਨ ਦੇ ਨੰਬਰ ਤੇ ਨਸ਼ਾ ਵੇਚਣ ਬਾਰੇ ਕੋਈ ਵੀ ਸੂਚਨਾ ਹੁੰਦੀ ਉਹ ਦਿੱਤੀ ਜਾਵੇ ਤੇ ਨਾਮ ਤੇ ਪਛਾਣ ਗੁਪਤ ਰੱਖ ਕੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਦੇਖੋ, ਅੱਜ ਦਾ ਸਰਚ ਆਪਰੇਸ਼ਨ ਦਾ ਜਿਹੜਾ ਮੋਟਿਵ ਹੈ, ਉਹ ਮੋਟਿਵ ਹੈ ਕਿ ਜਿਹੜਾ ਡੀ ਐਡਿਕਸ਼ਨ ਚ ਬੱਚਿਆਂ ਨੂੰ ਜ਼ਿਆਦਾ ਮੋਟੀਵੇਟ, ਜਿਹੜੇ ਬੰਦੇ ਨਸ਼ੇ ਨੂੰ ਕੰਜ਼ਿਊਮ ਕਰਦੇ ਨੇ ਇਹੋ ਜਿਹੀਆਂ ਅਬੰਡੈਂਟ ਥਾਵਾਂ ਤੇ, ਉੱਥੇ ਉਹਨਾਂ ਬੱਚਿਆਂ ਨੂੰ ਆਇਡੈਂਟੀਫਾਈ, ਪਹਿਲਾਂ ਅਸੀਂ ਸਪੌਟਸ ਆਇਡੈਂਟੀਫਾਈ ਕੀਤੇ ਨੇ, ਜਿਵੇਂ 25 ਸਪੌਟਸ ਆਇਡੈਂਟੀਫਾਈ ਹੋਏ ਨੇ ਪਟਿਆਲੇ 'ਚ, ਉੱਥੇ ਇਸ ਟਾਈਮ ਰੇਡ ਚੱਲ ਰਹੀ ਹੈ ਸਾਰੀ ਸਰਚ ਆਪਰੇਸ਼ਨ, ਤਾਂ ਜੋ ਉੱਥੇ ਜਿਹੜਾ ਬੰਦਾ ਮਿਲਦਾ ਉਹਨੂੰ ਲਿਆ ਕੇ ਅਸੀਂ ਪਹਿਲਾਂ ਤਾਂ ਉਹਨਾਂ ਦਾ ਡੋਪ ਕਰਾਈਏ, ਫਿਰ ਉਹਨਾਂ ਨੂੰ ਜੇ ਡੋਪ ਪੋਜ਼ਿਟਿਵ ਆਉਂਦਾ ਤਾਂ ਡੀ ਐਡਿਕਸ਼ਨ ਸੈਂਟਰ ਭੇਜੀਏ, ਤਾਂ ਜੋ ਉਹਨਾਂ ਨੂੰ ਮੇਨ ਸਟ੍ਰੀਮ 'ਚ ਵਾਪਸ ਲਿੱਤਾ ਜਾਵੇ। ਤਾਂ ਅੱਜ ਦਾ ਜਿਹੜਾ ਮੇਨ ਮਕਸਦ ਹੈਗਾ ਕਿ ਜਿਹੜੇ ਕੰਜ਼ੰਪਸ਼ਨ ਪੁਆਇੰਟ ਹੈ, ਉਹਨਾਂ ਨੂੰ ਟਰੈਕ ਕਰਕੇ ਕੰਜ਼ਿਊਮਰ ਨੂੰ ਫੜਿਆ ਜਾਵੇ ਔਰ ਉਹਦਾ ਡੋਪ ਕਰਾਇਆ ਜਾਵੇ ਤੇ ਔਰ ਅੱਗੇ ਪ੍ਰੋਸੀਡਿੰਗ ਕੀਤੀ ਜਾਵੇ।
ਸਰ, ਕੋਈ ਜਿਹੜਾ ਸ਼ਰਾਰਤੀ ਅਨਸਰ ਜਾਂ ਕੋਈ ਫੜਿਆ ਗਿਆ ਕੋਈ ਇਸ ਤਰ੍ਹਾਂ ਦਾ?
ਬਿਲਕੁਲ ਜੀ, ਇੱਥੇ ਪਹਿਲਾਂ ਕੀਤਾ ਸੀਗਾ, ਉੱਥੇ ਦੋ ਤਿੰਨ ਬੰਦੇ ਰਾਉਂਡ ਅਪ ਹੋਏ ਨੇ। ਹੁਣ ਅਸੀਂ ਉਹਨਾਂ ਦਾ ਡੋਪ ਕਰਵਾਵਾਂਗੇ, ਜੇ ਉਹਨਾਂ ਦਾ ਡੋਪ ਪੋਜ਼ਿਟਿਵ ਆਉਂਦਾ ਤਾਂ ਉਹਨੂੰ ਡੀ ਐਡਿਕਸ਼ਨ ਸੈਂਟਰ ਛੱਡਾਂਗੇ।
ਸਰ, ਜਿਸ ਤਰ੍ਹਾਂ ਕਿ ਹੋਟਲ ਵਗੈਰਾ ਨੇ, ਉਹਨਾਂ ਦੇ ਵਿੱਚ ਵੀ ਚੈਕਿੰਗ ਬੱਸ ਸਟੈਂਡ ਦੇ ਬੈਕ ਸਾਈਡ?
ਬਿਲਕੁਲ ਸਰ, ਹੋਟਲਸ ਦਾ ਸਰ ਇੱਕ ਪ੍ਰੋਪਰ SOP ਬਣੀ ਹੋਈ ਹੈ। ਜੇ ਹੋਟਲ 'ਚ ਕੋਈ ਰਹਿੰਦਾ ਤਾਂ ਉਹਦਾ ਆਧਾਰ ਕਾਰਡ ਦੇਵੇਗਾ ਆਪਣਾ, ਸਾਰੀਆਂ ਚੀਜ਼ਾਂ ਦੱਸੇਗਾ, ਪਰਪਸ ਜਿਹੜਾ ਹੋਟਲ ਵਾਲਾ ਪੁੱਛ ਸਕਦਾ ਵੀ ਤੁਸੀਂ ਕਿਉਂ ਆਏ ਹੋ, ਔਰ ਉਹਨਾਂ ਦਾ ਅਸੀਂ ਰਜਿਸਟਰ ਬਕਾਇਦਾ ਚੈੱਕ ਕਰ ਸਕਦੇ ਹਾਂ ਜੇ ਸਾਨੂੰ ਲੱਗੇ ਵੀ ਕਿਸੇ ਤਰ੍ਹਾਂ ਦੇ ਕੋਈ ਵੀ ਇਲੀਗਲ ਐਕਟੀਵਿਟੀ ਚੱਲਦੀ ਹੈ, ਔਰ ਅਸੀਂ ਉਹ ਕਰਦੇ ਵੀ ਰਹਿੰਦੇ ਹਾਂ।